ਪਹਿਲਾਂ ਵੀਡੀਓ ਵੇਖਿਓ ਤੁਸੀਂ। ਆ ਵੀਡੀਓ ਵੇਖ ਲਈ ਤੁਸੀਂ, ਕਿੱਡੇ ਫੁੱਦੂ ਬੰਦੇ ਯਾਰ, ਪੰਜਾਬੀਆਂ ਦੇ ਨਾਂ ਤੇ ਕਲੰਕ ਆ ਬੰਦੇ। ਵੀ ਇਸੇ ਦੇਸ਼ 'ਚ ਤੁਸੀਂ ਰਹੇ ਜੋ, ਜੰਮੇ ਪਲੇ, ਇੱਥੇ ਖੇਡੇ, ਤੇ ਬਾਹਰ ਜਾ ਕੇ ਤੁਸੀਂ ਇਸੇ ਦੇਸ਼ ਦਾ ਝੰਡਾ ਤੁਸੀਂ ਪਾੜਨ ਦੇ, ਕੋਈ ਸ਼ਰਮ ਕਰ ਲਓ ਯਾਰ। ਪਿੱਛੇ ਕੋ ਮਾੜੀ ਮੋਟੀ ਝਾਤੀ ਮਾਰ ਲਓ, ਆਪਣੇ ਪੰਜਾਬ 'ਚ ਕਿੰਨੇ ਭਰਾਵਾਂ ਨੇ, ਕਿੰਨੇ ਆਪਣੇ ਸ਼ਹੀਦਾਂ ਸਿੰਘਾਂ ਨੇ ਆਪਣੇ ਦੇਸ਼ ਦੇ ਇਸ ਝੰਡੇ ਖਾਤਰ, ਆਪਣੇ ਦੇਸ਼ ਖਾਤਰ, India ਖਾਤਰ ਕਿੰਨੀਆਂ ਜਾਨਾਂ ਦਿੱਤੀਆਂ, ਉਹਨਾਂ ਬਾਰੇ ਥੋੜ੍ਹਾ ਬਾਹਲਾ ਸੋਚ ਲਓ ਬੇਸ਼ਰਮੋ। ਜੇ Khalistan ਬਣਾਉਣਾ, ਫਿਰ Khalistan ਬਾਹਰ ਥੋੜ੍ਹੀ ਬਣਾਉਣਾ, ਇੱਥੇ ਆਓ, India 'ਚ ਆਓ, ਇੱਥੇ ਤੁਸੀਂ ਲੜੋ ਜੰਗਾਂ, ਇੱਥੇ ਆ ਕੇ ਤੁਸੀਂ ਬਣਾਓ। ਤੁਹਾਡੇ ਇਹਨੇ ਕੁੱਤੇ ਕੰਮਾਂ ਕਰਕੇ ਨਾ ਜਿਹੜੇ ਵਿਚਾਰੇ ਆਪਣੇ India 'ਚ ਰਹਿੰਦੇ ਭੈਣ ਭਰਾ ਪੰਜਾਬੀ ਰਹਿੰਦੇ, ਠੀਕ ਹੈ, ਬਾਹਰ ਕਿਸੇ ਮੰਨ ਲਓ ਕਿਸੇ ਹੋਰ ਸਟੇਟ 'ਚ ਜਾਂਦੇ, India ਦੀ ਕਿਸੇ ਹੋਰ ਸਟੇਟ 'ਚ, ਤੁਹਾਡੀਆਂ ਹਰਕਤਾਂ ਕਰਕੇ ਉਹਨਾਂ ਵਿਚਾਰਿਆਂ ਨੂੰ ਝੱਲਣਾ ਪੈਂਦਾ, ਉਹਨਾਂ ਦੇ ਗਲ ਪੈ ਜਾਂਦੇ। ਆਪਣਾ ਨਿਸ਼ਾਨ ਸਾਹਿਬ ਦਾ ਜੇ ਝੰਡਾ ਲਾ ਕੇ ਜਾਂਦੇ ਮੋਟਰਸਾਈਕਲ ਤੇ, ਤੇ ਉਹ ਝੰਡਾ ਰੋਲ ਦਿੰਦੇ ਪੈਰਾਂ 'ਚ। ਬੇਸ਼ਰਮੋ, ਕੋਈ ਸ਼ਰਮ ਕਰ ਲੋ ਏ। ਦਿਲ ਟੁੱਟਦਾ, ਸਹੀ ਗੱਲ ਦੱਸਾਂ ਤੁਹਾਨੂੰ ਵੀਰੇ, ਇਹੋ ਜਿਹੀਆਂ ਵੀਡੀਓ ਵੇਖ ਕੇ ਵੀ ਆਪਣੇ ਪੰਜਾਬੀ ਬੰਦੇ ਕਿੱਡੇ ਫੁੱਦੂ ਰਾਹਾਂ ਤੇ ਚੱਲਦੇ ਪਏ ਆ। ਕੋਈ ਸ਼ਰਮ ਕਰ ਲੋ ਸਾਰਿਓ, ਕੋਈ ਸ਼ਰਮ ਕਰ ਲੋ ਓਏ।